ਹਾਂਜੀ ਸਰ, ਦੱਸ ਦਿਓ, ਅੱਜ ਦਸਤਾਰ ਮਾਰਚ ਕੱਢਿਆ ਗਿਆ ਧਾਰੀਵਾਲ ਚ, ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤ ਜਾਣਦੇ ਹੋ ਕਿ ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਆ, ਜਿਵੇਂ ਕਿ ਸਾਡੀ ਕੌਮ ਦਾ ਜਰਨੈਲ, ਉਹਨਾਂ ਦੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ ਭਾਈ ਅਮਰੀਕ ਸਿੰਘ ਜੀ, ਉਹਨਾਂ ਦੇ ਭਤੀਜੇ ਭਾਈ ਕੰਵਰ ਚੜ੍ਹਤ ਸਿੰਘ ਜੀ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ, ਉਹਨਾਂ ਨੂੰ ਗੈਸਟ ਦੇ ਤੌਰ ਤੇ ਸੱਦਿਆ ਗਿਆ ਧਾਰੀਵਾਲ ਵਿਖੇ। ਤੇ ਸਾਰੇ ਹੀ ਨੌਜਵਾਨਾਂ ਨੇ, ਜਿਵੇਂ ਕਿ ਰਾਜਾ ਛੋ- ਸਾਡਾ ਛੋਟਾ ਵੀਰ ਆ ਸੱਭਰਵਾਲ, ਇਹਨਾਂ ਦੇ ਉਪਰਾਲੇ ਦੇ ਨਾਲ ਬਹੁਤ ਵੱਡਾ ਦਸਤਾਰ ਮਾਰਚ ਕੱਢਿਆ ਗਿਆ, ਜੋ ਕਿ ਸ਼ਾਹ ਪੰਪ ਤੋਂ ਲੈ ਕੇ ਉਸ ਤੋਂ ਬਾਅਦ ਨਾਨਕਪੁਰੀ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਕੇ ਤੇ ਕਲਿਆਣਪੁਰ ਗੁਰੂ ਘਰ ਵਿਖੇ ਸਮਾਪਤੀ ਕੀਤੀ ਗਈ। ਉੱਥੇ ਸੁਖਮਨੀ ਸਾਹਿਬ ਦੇ ਪਾਠਾਂ ਦੇ ਅਹ, ਭੋਗ ਪਏ ਤੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਗਈ। ਇਹ ਜੋ ਮਾਰਚ ਕੱਢਿਆ ਗਿਆ, ਇਹਦਾ ਮੁੱਖ ਸੰਦੇਸ਼ ਜਿਹੜਾ ਸਾਡੇ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਤਾਜ ਦੇ ਕੇ ਭੇਜਿਆ, ਕਿੰਗ ਬਣਾਇਆ ਸਾਨੂੰ, ਇਹ ਮਾਰਚ ਦਾ ਜਿਹੜਾ ਹੈਗਾ ਵਾ ਸਿਹਰਾ ਵਾ, ਇਹ ਨੌਜਵਾਨ ਅ, ਵੀਰਾਂ ਨੂੰ ਜਾਂਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹ ਕਰਨੀ ਚਾਹੁੰਦਾ ਕਿ ਨਸ਼ਿਆਂ ਨੂੰ ਛੱਡ ਕੇ, ਪਤਿਤ ਪੁਣੇ ਨੂੰ ਛੱਡ ਕੇ ਗੁਰੂ ਵਾਲੇ ਬਣੀਏ, ਦਸਤਾਰ ਸਜਾਈਏ ਤੇ ਚੜ੍ਹਦੀ ਕਲਾ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।